ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਲਏ ਸ਼ੈਰੀ ਕਲਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਓ ਕਾਦੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਓ ਕਾਦੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਪਿਛਲੇ ਦਿਨੀ ਜੋ ਲੋਕਾਂ ਵੱਲੋਂ ਆਪਣੀਆਂ ਨਾਮਜ਼ਦਗੀਆਂ ਭਰੀਆਂ ਗਈਆਂ ਸਨ, ਪਰ ਉੱਥੇ ਹੀ ਪਿੰਡ ਧੰਨਾ ਅਤੇ ਵਡਾਲਾ ਗ੍ਰੰਥੀਆਂ ਦੇ ਲੋਕਾਂ ਵੱਲੋਂ ਉਹਨਾਂ ਦੀਆਂ ਨਾਮਜ਼ਦਗੀਆਂ ਵਾਲੀਆਂ ਫਾਈਲਾਂ ਗਾਇਬ ਹੋਣ ਤੇ ਉਹਨਾਂ ਵੱਲੋਂ ਮਾਝਾ ਕਿਸਾਨ ਸੰਘਰਸ਼ ਕਮੇਟੀ ਨੂੰ ਨਾਲ ਲੈ ਕੇ ਕਾਦੀਆਂ ਦੇ ਬੀਡੀਪੀਓ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਗੱਲਬਾਤ ਕਰਦਿਆਂ ਗੁਰਵਿੰਦਰ ਸਿੰਘ ਪੁੱਤਰ ਤਰਸੇਮ ਸਿੰਘ ਬੁੱਟਰ ਵਾਸੀ ਪਿੰਡ ਵਡਾਲਾ ਗ੍ਰੰਥੀਆਂ, ਹਰਮਨਪ੍ਰੀਤ ਸਿੰਘ ਸੰਧੂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਅਤੇ ਗੁਰਪ੍ਰੀਤ ਸਿੰਘ ਬੋਪਾਰਾਏ ਜਨਰਲ ਸਕੱਤਰ ਪੰਜਾਬ ਨੇ ਕਿਹਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਨਾਲ ਧੱਕਾ ਕਰ ਰਹੀ, ਉਹਨਾਂ ਵੱਲੋਂ ਨਜ਼ਦੀਕੀਆਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਹਨ, ਇਹ ਬਹੁਤ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਉਮੀਦਵਾਰਾਂ ਦੀਆਂ ਫਾਈਲਾਂ ਗਾਇਬ ਕੀਤੀਆਂ ਗਈਆਂ ਹਨ, ਜੇਕਰ ਉਹਨਾਂ ਨੂੰ ਚੋਣ ਨਿਸ਼ਾਨ ਨਹੀਂ ਮਿਲਦਾ ਤਾਂ ਸਾਡੇ ਵੱਲੋਂ ਹਾਈਵੇ ਜਾਮ ਕੀਤਾ ਜਾਵੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਗੁਰਪ੍ਰੀਤ ਸਿੰਘ ਬੋਪਾਰਾਏ, ਜਨਰਲ ਸਕੱਤਰ ਪੰਜਾਬ ਮਾਝਾ ਕਿਸਾਨ ਸੰਘਰਸ਼ ਕਮੇਟੀ। ਸਾਡੇ ਕੋਲ ਕੱਲ੍ਹ ਸ਼ਿਕਾਇਤ ਪਹੁੰਚੀ ਸੀ ਹਲਕਾ ਬਟਾਲਾ ਦੇ ਕੁਝ ਪਿੰਡ ਜਿਵੇਂ ਧੰਨੇ, ਵਡਾਲਾ ਗ੍ਰੰਥੀਆਂ, ਲੀਲ ਖੁਰਦ, ਰਸੂਲਪੁਰ, ਥਿੰਦ, ਨਾਲ ਹੋਰ ਦੋ ਚਾਰ ਪਿੰਡ ਆਸ-ਪਾਸ ਦੇ ਪਿੰਡ ਸੀ, ਜਿਨ੍ਹਾਂ ਵਿੱਚ ਇਹ ਸਾਨੂੰ ਸ਼ਿਕਾਇਤ ਮਿਲੀ ਕਿ ਜਿਹੜਾ ਲੋਕਤੰਤਰ ਦਾ ਘਾਣ ਕੀਤਾ, ਜਿਹੜੇ ਸਾਡੇ ਪਿੰਡਾਂ ਵਿੱਚ ਸਰਪੰਚ ਪੰਚਾਂ ਦੀ ਜਿਹੜੀ ਚੋਣ ਹੋਣ ਜਾ ਰਹੀ ਸੀ, ਉਹ 'ਚ ਸਾਡੇ ਭਰਾਵਾਂ ਨੇ ਸਾਡੇ ਜਿਹੜੇ ਨਾਮਜ਼ਦਗੀ ਪੇਪਰ ਆਪਣੇ ਦਾਖਲ ਕਰਾਏ ਸੀ। ਪਰ ਬੜੀ ਬਦਕਿਸਮਤੀ ਦੀ ਗੱਲ ਆ ਕਿ ਸਰਕਾਰ ਨੇ ਪ੍ਰੈਸ਼ਰ ਪਾ ਕੇ ਤੇ ਇਹਨਾਂ ਜਿਹੜੇ ਕਾਗਜ਼ ਉਹ ਰੱਦ ਕਰ ਦਿੱਤੇ ਆ ਤੇ ਉਹਦਾ ਕੋਈ ਜਿਹੜਾ ਇਹਨਾਂ ਨੂੰ ਕਾਰਨ ਨਹੀਂ ਦਿੱਤਾ। ਪਹੁੰਚੇ ਸੀ, ਇਹਨਾਂ ਆਣ ਕੇ ਸਾਡੇ ਨਾਲ ਆਪਣੇ ਦੁੱਖ ਜਿਹੜਾ ਜ਼ਾਹਰ ਕੀਤਾ। ਸਾਡੀ ਅੱਜ ਸੀਐਮ ਨਾਲ ਮੀਟਿੰਗ ਸੀ, ਸਾਡੇ ਸੂਬਾ ਪ੍ਰਧਾਨ ਬਲਵਿੰਦਰ ਸਿੰਘ ਰਾਜੂ ਔਲਖ ਜੀ ਉੱਥੇ ਸੀਐਮ ਸਾਹਿਬ ਚੰਡੀਗੜ੍ਹ ਗਏ ਆ। ਉਹਨਾਂ ਦੇ ਕਹਿਣ ਮੁਤਾਬਕ ਮੈਂ ਜਨਰਲ ਸਕੱਤਰ ਪੰਜਾਬ ਵਜੋਂ ਆਪਣੀ ਡਿਊਟੀ ਨਿਭਾਉਣ ਇੱਥੇ ਆਇਆ ਤੇ ਸਾਡੀ ਜਥੇਬੰਦੀ ਬਿਲਕੁਲ ਲੋਕਤੰਤਰ ਦੇ ਨਾਲ ਖੜ੍ਹੀ ਆ। ਲੋਕਤੰਤਰ ਦਾ ਘਾਣ ਨਹੀਂ ਹੋਣ ਦਿੱਤਾ ਜਾਊਗਾ, ਕਿਉਂਕਿ ਹਰ ਇੱਕ ਬੰਦੇ ਨੂੰ ਜਿਹੜਾ ਚੋਣ ਲੜਨ ਦਾ ਅਧਿਕਾਰ ਆ, ਕੋਈ ਵੀ ਚੋਣ ਲੜ ਸਕਦਾ, ਚਾਹੇ ਉਹ ਕਿਸੇ ਪਾਰਟੀ ਵਿੱਚ ਆ, ਚਾਹੇ ਅਮੀਰ ਆ, ਚਾਹੇ ਗਰੀਬ ਆ। ਕੁਝ ਸਾਡੇ ਵੀਰ ਜਿਹਨਾਂ ਕਾਗਜ਼ ਭਰੇ, ਉਹ ਤੁਹਾਨੂੰ ਜਿਹੜੇ ਆਪਣੀ ਦੁੱਖ ਭਰੀ ਕਹਾਣੀ ਉਹ ਤੁਹਾਨੂੰ ਸੁਣਾਉਣਗੇ, ਜਿਹੜਾ ਸਰਕਾਰ ਨੇ ਬਿਲਕੁਲ ਧੱਕਾ ਕੀਤਾ ਸ਼ਰੇਆਮ।
ਜੇ ਬਾਈ ਚਾਂਸ ਰੱਦ ਹੋਏ ਤੇ ਤੁਹਾਡਾ ਇਹਨਾਂ ਨਾਲ ਅਗਲਾ ਸੰਘਰਸ਼ ਕੀ ਹੋਵੇਗਾ?
ਬਿਲਕੁਲ ਜੀ, ਲੋਕਤੰਤਰ ਜਿੱਦਾਂ ਪਹਿਲਾਂ ਵੀ ਦੱਸਿਆ, ਹਰ ਇੱਕ ਬੰਦਾ ਜਿਹੜਾ ਇਲੈਕਸ਼ਨ ਲੜ ਸਕਦਾ। ਜੇ ਇਹਨਾਂ ਦੇ ਪੇਪਰ ਨਾ ਜਮ੍ਹਾਂ ਹੋਏ, ਨਾ ਇਹਨਾਂ ਦੇ ਦਰੁਸਤ ਕੀਤੇ ਗਏ, ਤਾਂ ਆਉਣ ਵਾਲੇ ਸਮੇਂ ਵਿੱਚ ਕੱਲ੍ਹ ਜਾਂ ਪਰਸੋਂ ਜਿਹੜਾ ਆਪਾਂ ਹਾਈਵੇ ਜਾਮ ਕਰਾਂਗੇ ਤੇ ਬਿਲਕੁਲ ਸਾਡੀ ਜਥੇਬੰਦੀ ਸਮੁੱਚੀ ਪੰਜਾਬ ਦੀ ਲੀਡਰਸ਼ਿਪ ਇਹਨਾਂ ਦੇ ਨਾਲ ਖੜ੍ਹੀ ਹੈ।
ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ। ਸਾਡੇ ਕੋਲ ਆ ਬਟਾਲੇ ਹਲਕੇ ਦੇ ਜਿਹੜੇ ਪਿੰਡ ਵਾ, ਇਹਨਾਂ ਦੇ ਵੀਰ ਸਾਡੇ ਕੋਲ ਪਹੁੰਚੇ ਕੱਲ੍ਹ। ਇਹਨਾਂ ਨੇ ਦੱਸਿਆ ਵੀ ਸਾਡੇ ਜਿਹੜੇ ਆ ਸਾਡੇ ਐਮਐਲਏ ਸ਼ੈਰੀ ਕਲਸੀ ਨੇ ਸਾਡੇ ਪਿੰਡ ਦੇ ਲੋਕਾਂ ਨਾਲ ਰਲ ਕੇ, ਜਿਹੜੇ ਉਹਦੇ ਚਹੇਤੇ ਉਹਨਾਂ ਨਾਲ ਰਲ ਕੇ ਤੇ ਜਿਹੜੇ ਸਾਡੇ ਆ ਉਹ ਸਰਪੰਚੀ ਦੇ ਔਰ ਪੰਚੀ ਦੇ ਜਿਹੜੇ ਉਹ ਕਾਗਜ਼ ਜਿਹੜੇ ਉਹ ਕੈਂਸਲ ਕਰਾਤੇ ਆ। ਮੈਂ ਚੋਣ ਕਮਿਸ਼ਨਰ ਸਾਹਿਬ ਕੋਲ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹ ਜਿਹੜੇ ਵੀਰਾਂ ਦੇ ਪਿੰਡਾਂ ਦੇ ਇਹਨਾਂ ਨੇ ਕਾਗਜ਼ ਕੈਂਸਲ ਕਰਾਏ, ਇਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ ਤੇ ਪੰਜਾਬ ਸਰਕਾਰ ਨੂੰ ਵੀ, ਜਿਹੜੀ ਇਮਾਨਦਾਰ ਸਰਕਾਰ ਹੋਣ ਦਾ ਦਾਅਵਾ ਕਰਦੀ ਸੀ, ਉਹਨੂੰ ਇਹ ਬੇਨਤੀ ਆ ਵੀ ਇਹ ਗੱਲ ਦੀਆਂ ਧੱਜੀਆਂ ਨਾ ਉਡਾਈਆਂ ਜਾਣ ਤੇ ਇਹਨਾਂ ਨੂੰ ਜਿਹੜਾ ਆਪਣੇ ਚੋਣ ਲੜਨ ਦਾ ਅਧਿਕਾਰ ਉਹ ਦਿੱਤਾ ਜਾਵੇ ਤੇ ਅੱਜ ਹੀ ਜਿਹੜੇ ਇਹਨਾਂ ਦੇ ਕਾਗਜ਼ ਆ ਉਹ ਬਹਾਲ ਕੀਤੇ ਜਾਣ ਤਾਂ ਕਿ ਇਹ ਵੀ ਆਪਣੀ ਚੋਣ ਜਿਹੜੀ ਉਹ ਲੜ ਸਕਣ।
ਜੇ ਬਹਾਲ ਨਾ ਕਰਨਗੇ ਅਗਲਾ?
ਫਿਰ ਅਸੀਂ ਕੱਲ੍ਹ ਨੂੰ ਆਪਣੇ ਮਾਝਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਸੰਯੁਕਤ ਮੋਰਚੇ ਵੱਲੋਂ ਇਹਨਾਂ ਦੇ ਨਾਲ ਰਲ ਕੇ ਇੱਕ ਵੱਡਾ ਜਿਹੜੀ ਆ ਉਹ ਹਾਈਵੇ ਰੋਕਾਂਗੇ। ਓਨਾ ਚਿਰ ਹਾਈਵੇ ਰੋਕ ਛੱਡਾਂਗੇ ਜਿੰਨਾ ਚਿਰ ਤੱਕ ਇਹਨਾਂ ਦਾ ਮਸਲਾ ਜਿਹੜਾ ਉਹ ਚੋਣ ਲੜਨ ਦੇ ਨੂੰ ਹਰੀ ਝੰਡੀ ਨਹੀਂ ਮਿਲੇਗੀ।
ਮੇਰੇ ਫਾਦਰ ਸਾਹਿਬ ਨੇ, ਇਹਨਾਂ ਦਾ ਨਾਂ ਤਰਸੇਮ ਸਿੰਘ ਬੁੱਟਰ ਆ, ਪਿੰਡ ਵਡਾਲਾ ਗ੍ਰੰਥੀਆਂ। ਮੇਰਾ ਨਾਂ ਗੁਰਵਿੰਦਰ ਸਿੰਘ ਆ ਤੇ ਇਹਨਾਂ ਨੇ
ਪਿਛਲੀ ਪੰਚਾਇਤ 'ਚ
ਪੰਚਾਇਤ ਵਾਸਤੇ ਸਰਪੰਚੀ ਦੀ ਇਲੈਕਸ਼ਨ ਵਾਸਤੇ ਆਪਣੇ ਨਾਮਜ਼ਦਗੀ ਕੀਤੀ ਸੀਗੀ ਤੇ ਸਾਨੂੰ ਸ਼ੁਰੂ ਤੋਂ ਲੱਗ ਰਿਹਾ ਸੀਗਾ ਕਿ ਇਹ ਪ੍ਰੋਸੈਸ ਜਿਹੜਾ ਆ ਬਿਲਕੁਲ ਵੀ ਸਹੀ ਨਹੀਂ ਚੱਲ ਰਿਹਾ, ਕਿਉਂਕਿ ਸਾਨੂੰ ਹਰੇਕ ਜਿਹੜੇ ਕਾਨੂੰਨੀ ਗਵਰਨਮੈਂਟ ਡਾਕੂਮੈਂਟ ਦੀ ਲੋੜ ਪੈਣੀ ਸੀਗੀ, ਉਹਦੇ ਵਾਸਤੇ ਬੜਾ ਡਰੈਗ ਕੀਤਾ ਗਿਆ, ਬਹੁਤ ਘਸੀਟਿਆ ਗਿਆ। ਐਗਜ਼ਾਮਪਲ ਤੌਰ ਤੇ ਜਿੱਦਾਂ NOC ਜਿਹੜੇ ਚੁੱਲ੍ਹਾ ਵਾਲੇ ਸੀਗੇ ਡਾਕੂਮੈਂਟ, ਉਹਦੇ ਵਾਸਤੇ ਵੀ ਬੜਾ ਡਰੈਗ ਕੀਤਾ, ਬਹੁਤ ਡਿਲੇ ਕੀਤਾ। ਇੱਕ ਦਿਨ ਪਹਿਲਾਂ ਸਾਨੂੰ ਮਿਲੇ ਨੇ ਤੇ ਉਸ ਤੋਂ ਬਾਅਦ ਜਿਹੜੀ NOC ਉਹ ਤੇ ਸਾਨੂੰ ਦਿੱਤੀ ਨਹੀਂ ਗਈ। ਇੱਥੇ ਸਾਨੂੰ ਦੁਪਹਿਰੇ 11-12 ਵਜੇ ਤੱਕ ਸਾਨੂੰ ਬਿਠਾਈ ਛੱਡਿਆ ਵੀਡੀਓ ਸਾਹਿਬ ਨੇ। ਕੋਈ ਸਾਡਾ ਫੋਨ, ਪਹਿਲਾਂ ਫੋਨ ਆਨਸਰ ਕਰਦੇ ਰਹੇ, ਆ ਗਏ ਆ ਗਏ ਆ ਗਏ, ਫਿਰ ਉਸ ਤੋਂ ਬਾਅਦ ਉਹਨਾਂ ਨੇ ਫੋਨ ਚੁੱਕਣਾ ਵੀ ਬੰਦ ਕਰ ਦਿੱਤਾ। ਇਹ ਤੋਂ ਸਾਨੂੰ ਆਲਰੇਡੀ ਸ਼ੰਕਾ ਸੀਗੀ ਵੀ ਕੋਈ ਨਾ ਕੋਈ ਗੜਬੜ ਹੈਗੀ ਆ।
ਅੱਜ ਕੀ ਹੋਇਆ?
ਅੱਜ ਇਹ ਹੋਇਆ ਵੀ ਅਸੀਂ ਆਪਣੀ ਫਾਦਰ ਸਾਹਿਬ ਦਾ ਤੇ ਆਪਣੇ ਪਿੰਡ ਦੇ ਹੋਰ ਵੀ ਮੈਂਬਰਾਂ ਦਾ ਨਾਮ ਦੇਖਣ ਗਏ ਆ, ਲਿਸਟ ਦੇ ਉੱਤੇ ਨਾਂ ਹੀ ਨਹੀਂ ਹੈਗਾ। ਵਜ੍ਹਾ ਛੱਡ ਦਿਓ, ਵਜ੍ਹਾ ਛੱਡ ਦਿਓ ਕਿ ਮਤਲਬ ਅਸੀਂ ਵਜ੍ਹਾ ਪੁੱਛੇ ਵੀ ਕਿਉਂ ਸਾਡੇ ਨਾਮ ਕੱਟੇ ਗਏ, ਵਜ੍ਹਾ ਛੱਡ ਦਿਓ, ਸਾਡੀਆਂ ਫਾਈਲਾਂ ਹੀ ਨਹੀਂ ਹੈਗੀਆਂ।
ਨਾ ਹੀ ਕੋਈ ਰੀਜਨ ਹੈ।
ਸਾਡੇ ਕੋਲ ਰਸੀਦ ਨੰਬਰ ਹੈਗੇ ਨੇ ਜਿਹੜੇ ਅਸੀਂ ਫਾਈਲਾਂ ਸਬਮਿਟ ਕੀਤੀਆਂ।
ਕਿੰਨੇ ਜਾਣੇ ਨੇ ਦਾਖਲ ਕਰਾਈਆਂ ਸੀ?
ਅਸੀਂ ਟੋਟਲ 18 ਜਣਿਆਂ ਨੇ ਕੀਤੀਆਂ ਸੀਗੀਆਂ।
18 18 ਗੈਪ ਹੋ ਗਈਆਂ।
18 ਦੇ ਵਿੱਚੋਂ ਸਿਰਫ 5 ਫਾਈਲਾਂ ਇਹਨਾਂ ਨੇ ਐਕਸੈਪਟ ਕੀਤੀਆਂ ਨੇ, ਉਹਦੇ ਵਿੱਚੋਂ ਬਾਕੀ ਦੀਆਂ ਸਾਰੀਆਂ ਦੀਆਂ ਸਾਰੀਆਂ ਸਾਡੀ ਪਾਰਟੀ ਦੀਆਂ ਉਡਾ ਦਿੱਤੀਆਂ।
ਨਹੀਂ,
ਹਾਲਾਂਕਿ ਅਸੀਂ ਆਮ ਆਦਮੀ ਪਾਰਟੀ ਤੋਂ ਹੀ ਇਲੈਕਸ਼ਨ ਲੜ ਰਹੇ ਸੀਗੇ।
ਮੈਂ ਖਾਲੀ ਮੈਂਬਰਾਂ ਦੀਆਂ ਰੱਖੀਆਂ ਨੇ,
ਸਿਰਫ 5 ਮੈਂਬਰਾਂ ਦੀਆਂ ਰਹਿੰਦੀ ਤੇ ਬਾਕੀ ਸਾਰੇ ਦੇ ਸਾਰੇ ਉੱਡ ਗਏ।
ਸਰਪੰਚ ਸਾਰੇ ਉਡਾ।
ਤੇ ਮੇਰਾ ਖਿਆਲ ਹੈ ਇਹਦੇ ਵਿੱਚ ਬਹੁਤ ਵੱਡੇ ਲੈਵਲ ਤੇ ਕਰਪਸ਼ਨ ਹੋਈ ਆ, ਜਿਹੜੀ ਕਿ ਬਹੁਤ ਮਾੜੀ ਆ। ਔਰ ਇੱਕ ਤਰਫਾ ਜਿਹੜਾ ਸਿਲੈਕਸ਼ਨ ਹੋਣੀ ਸ਼ੁਰੂ ਹੋ ਗਈ ਹੈ ਸਾਡੇ ਪੰਚਾਇਤਾਂ ਦੀ ਜਾਂ ਸਰਪੰਚਾਂ ਦੀ, ਇਹ ਬਹੁਤ ਮਾੜੀ ਆ। ਡੈਮੋਕ੍ਰੇਸੀ ਦੇ, ਲੋਕਤੰਤਰ ਦੇ, ਜਮਹੂਰੀਅਤ ਦੇ ਖਿਲਾਫ ਇਹ ਬਹੁਤ ਵੱਡਾ ਗਲਤ ਸਟੈਪ ਤੁਰਿਆ ਜਾ ਰਿਹਾ ਆ।
ਅੱਜ ਕਿਹਦਾ ਸਹਾਰਾ ਲਿਆ ਗਿਆ?
ਅੱਜ ਕਿਸਾਨ।
ਅੱਜ ਅਸੀਂ ਕਿਸਾਨ ਯੋਗਤਾ ਦਾ ਮਾਝਾ ਕਿਸਾਨ ਯੂਨੀਅਨ ਦਾ ਅਸੀਂ ਸਾਥ ਲੈ ਰਹੇ ਹਾਂ। ਇਹਨਾਂ ਨੂੰ ਅਸੀਂ ਪਹੁੰਚ ਕੀਤੀ ਹੈ ਵੀ ਸਾਡੀ ਹੈਲਪ ਕਰੋ ਇੱਥੇ ਆ ਕੇ। ਹਾਲਾਂਕਿ ਅਸੀਂ ਸ਼ੁਰੂ ਤੋਂ ਇਹਨਾਂ ਦੇ ਨਾਲ ਜੁੜੇ ਹੋਏ ਹਾਂ, ਪਰ ਪੁਰਜੋਰ ਅਸੀਂ ਇਹਨਾਂ ਦੇ ਨਾਲ ਟਾਈਮ ਨਹੀਂ ਸਪੈਂਡ ਕਰ ਪਾ ਰਹੇ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਵੀ ਇਨਸਾਫ ਹੋਣਾ ਚਾਹੀਦਾ, ਜੋ ਡੈਮੋਕ੍ਰੇਸੀ ਨੂੰ ਬਹਾਲ ਕੀਤਾ ਜਾਏ।
ਉਹ ਜੇ
ਮੇਰਾ ਗੁਰਪ੍ਰੀਤ ਸਿੰਘ ਜੀ, ਪਿੰਡ ਧੰਨਿਆਂ ਦਾ ਜੀ। ਮੈਂ ਸਰਪੰਚੀ ਵਾਸਤੇ ਖੜ੍ਹਾ ਹਾਂ ਜੀ। ਅਸੀਂ 4 ਫਾਈਲਾਂ ਭਰੀਆਂ ਸੀ ਸਰਪੰਚੀ ਵਾਸਤੇ, ਉਹਦੇ ਵਿੱਚ ਇੱਕ ਵੀ ਨਹੀਂ ਰਹਿਣ ਦਿੱਤੀ, ਸਭ ਰੱਦ ਕਰਤੀਆਂ, ਪਤਾ ਹੀ ਨਹੀਂ ਲੱਗਣ ਦਿੱਤਾ ਕਿੱਥੇ ਚਲ ਗਈਆਂ ਸਾਡੀਆਂ ਫਾਈਲਾਂ। ਕੋਈ ਓਬਜੈਕਸ਼ਨ ਵੀ ਨਹੀਂ ਲਗਾਇਆ ਗਿਆ, ਨਾ ਲਿਸਟ 'ਤੇ ਕੋਈ ਨਾਂ ਹੀ ਆਇਆ ਜੀ। ਸਾਡੇ ਨਾਲ ਬਹੁਤ ਸ਼ੈਰੀ ਕਲਸੀ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਕਰਾਇਆ।
ਤੁਹਾਡੇ ਵੱਲੋਂ ਪੁੱਛਿਆ ਗਿਆ ਆਰਓ ਸਾਹਿਬ ਨੂੰ ਤੁਸੀਂ ਗੱਲਬਾਤ ਕੀਤੀ ਉਹਨਾਂ ਨਾਲ?
ਸਾਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਜੀ।
ਕੀ ਆਂਦੇ ਆ?
ਅੰਦਰ ਜਾਣ ਹੀ ਨਹੀਂ ਦਿੱਤਾ ਜੀ, ਆਰਓ ਸਾਹਿਬ ਤੱਕ ਜਾਣ ਹੀ ਨਹੀਂ ਦਿੱਤਾ। ਪਹਿਲੋਂ ਰਾਤੋਂ ਰਾਤ ਹੀ ਸਾਰਾ ਕੰਮ ਕਲੋਜ਼ ਕਰਤਾ ਜੀ ਸਾਡਾ।
ਉਹ ਲਿਸਟ ਵੇਖ ਕੇ ਤੁਸੀਂ ਆਏ ਹੋ?
ਹਾਂਜੀ, ਇਹ ਲਿਸਟ ਤੋਂ ਵੇਖ ਕੇ ਆਏ ਜੀ। ਨਾ ਕੋਈ ਓਬਜੈਕਸ਼ਨ ਹੀ ਲਾਇਆ ਉਹਨਾਂ ਨੇ ਜੀ ਲਿਸਟ 'ਤੇ, ਨਾ ਪਤਾ ਹੀ ਸਾਡੇ ਪਿੰਡ ਦਾ ਕੋਈ ਲਿਸਟ 'ਤੇ, ਨਾ ਹੀ ਕੋਈ ਓਬਜੈਕਸ਼ਨ ਦਾ ਪਤਾ ਹੀ ਨਹੀਂ ਲੱਗਾ ਲਿਸਟ 'ਤੇ ਜੀ।
ਅੱਜ
ਖਲੋਤੇ ਤੇ ਅਸੀਂ ਝਾੜੂ ਵੱਲੋਂ ਸੀ ਜੀ, ਪਰ ਸਾਡੇ ਨਾਲ ਜ਼ਿਆਦਾ ਹੀ ਧੱਕਾ ਕੀਤਾ ਗਿਆ।
ਤੇ ਅੱਜ ਤੁਸੀਂ ਕਿੰਨਾ ਦਾ ਸਹਾਰਾ ਲਿਆ ਹੋਇਆ?
ਅਸੀਂ ਮਾਝਾ ਸੰਘਰਸ਼ ਕਮੇਟੀ ਦਾ ਜੀ ਸਹਾਰਾ ਲਿਆ ਜੀ।
ਤੇ ਇਹਨਾਂ ਨਾਲ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ?
ਹਾਂਜੀ, ਪਹਿਲਾਂ ਵੀ ਇਹਨਾਂ ਦੇ ਨਾਲ ਇਸੇ ਪਾਰਟੀ ਨਾਲ ਅਸੀਂ ਮਤਲਬ ਰੱਖਦੇ ਹਾਂ ਜੀ, ਹੁਣ ਵੀ ਇਸੇ ਪਾਰਟੀ ਦਾ ਸਹਾਰਾ ਲਿਆ, ਇਹਨਾਂ ਦੇ ਨਾਲ ਹਾਂ ਜੀ, ਬਿਲਕੁਲ ਖੜ੍ਹੇ ਹਾਂ। ਇਹ ਕਮੇਟੀ ਸਾਡੇ ਨਾਲ ਬਿਲਕੁਲ ਖੜ੍ਹੀ ਆ ਜੀ।
ਮੈਂ ਦਿਲਬਾਗ ਸਿੰਘ, ਵਾਸੀ ਵਡਾਲਾ ਗ੍ਰੰਥੀਆਂ। ਮੈਂ ਅੱਜ ਬੇਨਤੀ ਕਰਦਾ ਕਿ ਸਾਡੇ ਨਾਲ ਇਹ ਪੰਚਾਇਤੀ ਜਿਹੜੀ ਇਲੈਕਸ਼ਨ ਹੋ ਰਹੀ ਆ, ਇਹਦੇ ਵਿੱਚ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ। ਅਸੀਂ 4000 ਵੋਟ ਦੇ ਮਤਲਬ ਅਧੀਨ ਆ, ਜਿਹੜੇ ਸਾਡੇ ਪਿੰਡ ਦੀ 4000 ਵੋਟ ਆ, ਜਿਹਦੇ ਵਿੱਚੋਂ 3000 ਵੋਟ ਜਿਹੜੀ ਆ ਉਹ ਸਰਦਾਰ ਤਰਸੇਮ ਸਿੰਘ ਜੀ ਬੁੱਟਰ, ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਨਾ ਚਾਹੁੰਦੇ ਹੋਇਆਂ ਵੀ ਹੋਣਹਾਰ ਕਰਕੇ ਤੇ ਉਹਨਾਂ ਨੂੰ ਅਸੀਂ ਖੜਿਆ ਕੀਤਾ ਇਲੈਕਸ਼ਨ ਦੇ ਵਿੱਚ, ਕਿ ਜਿਹੜੇ ਪਿੰਡ ਦੀ ਖਰਾਬੀ ਆ, ਜਿਹੜੇ ਰੁਲਣ ਡਿਆ ਸਾਡਾ ਪਿੰਡ, ਜਿਹੜੇ ਕੰਮ ਖਰਾਬ ਹੋਏ ਨੇ, ਜਿਹੜਾ ਸੁਧਾਰ ਨਹੀਂ ਹੋ ਰਿਹਾ, ਇਹ ਪੜ੍ਹੇ ਲਿਖੇ ਇਨਸਾਨ ਨੇ, ਬੜੇ ਭਲੇ ਮਾਨਸ ਇਨਸਾਨ ਨੇ, ਇਹਨਾਂ ਨੂੰ ਸੋਚ ਕੇ ਅਸੀਂ ਇਲੈਕਸ਼ਨ ਲੜਾਉਣ ਦਾ ਦਾਅਵਾ ਕੀਤਾ ਸੀਗਾ ਕਿ ਅਸੀਂ ਪੇਪਰ ਰੱਖੇ ਆ, ਫਾਈਲਾਂ ਰੈਡੀ ਕਰਵਾਈਆਂ ਵਕੀਲ ਦੇ ਕੋਲੋਂ, ਸਾਰੇ ਹੱਥ ਕੰਡੇ ਅਪਣਾ ਕੇ ਅਸੀਂ ਆਪਣੇ ਤੌਰ ਤੇ ਪੂਰਾ ਸੁਚੇਤ ਕਰਕੇ ਰੱਖੀਆਂ। ਲੇਕਿਨ ਅੱਜ ਜਦੋਂ ਲਿਸਟਾਂ ਲੱਗੀਆਂ ਨੇ ਤੇ ਲਿਸਟਾਂ ਦੇ ਵਿੱਚ ਅਸੀਂ ਕੀ ਦੇਖਦੇ ਕਿ ਸਾਡੇ 4 ਮੈਂਬਰਾਂ ਦੀਆਂ ਲਿਸਟਾਂ 'ਚ ਨਾਂ ਆਉਂਦੇ ਨੇ, ਬਾਕੀ ਜਿਹੜੀਆਂ 18 ਫਾਈਲਾਂ 'ਚੋਂ 18 ਦੀਆਂ 18 ਸਾਡੇ 4 ਛੱਡ ਕੇ ਬਾਕੀ ਫਾਈਲਾਂ ਉਡਾ ਦਿੱਤੀਆਂ ਜਾਂਦੀਆਂ ਨੇ। ਇਹਦੇ ਵਿੱਚ ਮੈਂ ਸਰਕਾਰ ਦੀ ਨਲਾਇਕੀ ਗਿਣਦਾ, ਕਮਜ਼ੋਰੀ ਗਿਣਦਾ, ਡਰੇ ਹੋਏ ਨੇ, ਬੁਖਲਾਏ ਹੋਏ ਨੇ। ਹਾਲਾਂਕਿ ਅਸੀਂ ਆਮ ਆਦਮੀ ਪਾਰਟੀ ਜਿਹੜੀ ਆ ਬੜੇ ਜ਼ੋਰ ਸ਼ੋਰ ਨਾਲ ਲਿਆਂਦੀ ਸੀ, ਬਦਲਾਅ ਕੀਤਾ ਸੀ, ਲੇਕਿਨ ਸਾਨੂੰ ਨਹੀਂ ਸੀ ਪਤਾ ਕਿ ਸਾਡੇ ਨਾਲ ਆਹ ਬਦਲਾਅ ਹੋ ਜਾਣਾ। ਜਿਹੜੇ ਸਾਡੇ ਸਰਪੰਚ ਸਾਹਿਬ ਅਸੀਂ ਖਿਲਾਰੇ, ਇਹ ਵੀ ਆਮ ਆਦਮੀ ਪਾਰਟੀ ਦੇ ਨਾਲ ਹੀ ਜੁਆਇਨ ਨੇ, ਉਹਨਾਂ ਵੱਲੋਂ ਹੀ ਇਲੈਕਸ਼ਨ ਲੜ ਰਹੇ, ਫਿਰ ਵੀ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਗਿਆ ਵਾ।
ਕੀ ਕਾਰਨ?
ਹਾਂਜੀ, ਕਾਰਨ ਜੀ ਵੇਖੋ, ਕਰਪਸ਼ਨ ਹੋਈ ਹੈ। ਕਰਪਸ਼ਨ ਪਤਾ ਸਾਨੂੰ, ਜਿਹੜਾ ਸਾਡਾ MLA ਆ ਹਲਕੇ ਦਾ ਸੈਰੀ ਕਲਸੀ ਜੀ, ਆਪਾਂ ਅੱਜ ਵੀ ਉਹਨੂੰ MLA ਗਿਣਦੇ ਹਾਂ, ਲੇਕਿਨ ਉਹਨੇ ਸਾਡੇ ਨਾਲ ਕੋਈ ਐਸਾ ਸਲੂਕ ਨਹੀਂ ਕੀਤਾ ਕਿ ਅਸੀਂ ਉਹਦੇ ਵੋਟਰ ਸਪੋਰਟਰ ਹਾਂ।
ਜਿਨ੍ਹਾਂ ਅਧਿਕਾਰੀਆਂ ਨੇ ਰੱਦ ਕੀਤੇ, ਉਹਨਾਂ ਤੇ ਕੋਈ ਐਕਸ਼ਨ ਲਵੋਗੇ ਆਪਣੇ?
ਬਿਲਕੁਲ ਜੀ, ਉਹਨਾਂ ਤੇ ਐਕਸ਼ਨ ਲਵਾਂਗੇ ਜੀ। ਕਰਪਸ਼ਨ ਹੋਈ ਆ, ਅਧਿਕਾਰੀਆਂ ਨੂੰ ਅੱਗੋਂ MLA ਸਾਹਿਬ ਨੇ ਅੱਗੋਂ ਜੋ ਵੀ ਕਰਾਇਆ ਅਫਸਰਾਂ ਦੇ ਕੋਲੋਂ ਕਰਵਾਇਆ ਵਾ। ਉਹਨਾਂ ਅਫਸਰਾਂ ਨੂੰ ਚਾਹੀਦਾ ਸੀਗਾ ਕਿ ਇਹ ਇਲੈਕਸ਼ਨ ਹੋਣ ਦਿੰਦੇ, ਜਿੱਤ ਕੇ ਜਿਹੜਾ ਬਣ ਜਾਂਦਾ ਬਣ ਜਾਂਦਾ ਜੀ।
ਅਦਾਲਤ ਘਸੀਟੋਗੇ ਉਹਨਾਂ ਨੂੰ?
ਬਿਲਕੁਲ ਜਾਵਾਂਗੇ ਜੀ, ਅਦਾਲਤ ਤੇ ਜਾਵਾਂਗੇ ਜੀ।
Thank you.